ਚੱਕਰ ਦੇ ਕਬੱਡੀ ਕੱਪ ਦਾ ਬੈਸਟ ਧਾਵੀ ਦੀਪ ਦਬੁਰਜੀ ਇਸ ਸਮੇਂ ਸਾਡੇ ਨਾਲ ਹੈ। ਦੀਪ ਬਾਈ, ਅੱਜ ਬੈਸਟ ਰਹੇ, ਹਮੇਸ਼ਾ ਬੈਸਟ ਰਹਿੰਦੇ ਹੋ, ਕਿਉਂਕਿ ਚਿਹਰੇ ਤੇ ਰੌਣਕ ਹੁੰਦੀ ਹੈ, ਚਾਹੇ ਟੀਮ ਲੂਜ਼ ਕਰ ਰਹੀ ਆ, ਚਾਹੇ ਜਿੱਤ ਰਹੀ ਆ। ਤੁਹਾਡੇ ਮੁਸਕਰਾਹਟ ਦਾ ਕਾਰਨ ਦੱਸ ਦਿਓ ਪਹਿਲਾਂ, ਕੀ ਆ?
ਮੁਸਕਰਾਹਟ ਦਾ ਕਾਰਨ ਬਾਈ ਆ, ਉਹ ਉਦਾਂ ਹੱਸਦੇ ਰਹੀਦਾ, ਪਰ ਅੰਦਰ ਤਾਂ ਬਹੁਤ ਦੁੱਖ ਆ। ਦੁੱਖ ਵੀ ਆਪਣੇ ਚਾਹਣ ਵਾਲਿਆਂ ਦੇ ਤੇ ਕਿ ਮੈਂ ਮਹੀਨਾ ਕੁ ਹੋ ਗਿਆ ਮਾੜਾ ਖੇਡਦੇ ਨੂੰ ਬਾਈ, ਬਾਹਰੋਂ ਆਇਆ ਸੀ, ਪੇਟ 'ਚ ਖਰਾਬੀ ਜਿਹੀ ਹੋ ਗਈ ਥੋੜ੍ਹੀ ਜਿਹੀ, ਉਹਦੇ ਕਰਕੇ ਪੇਟ ਦੀ ਖਰਾਬੀ ਕਰਕੇ ਕਿ ਕਾਫੀ ਡੇਢ ਮਹੀਨਾ ਹੀ ਹੋ ਗਿਆ ਮਾੜਾ ਖੇਡਦੇ ਨੂੰ। ਪਰ ਪਲੇਅਰ ਇਦਾਂ ਦੇ ਆ ਬਾਈ, ਮੈਂ ਸਾਰੇ ਪਲੇਅਰਾਂ ਨੂੰ ਆਹਨਾ, ਇੱਕੋ ਬੰਦਾ ਖੜਾ ਮੇਰੇ ਨਾਲ ਕਾਂਗੇ ਵਾਲਾ, ਸਾਰਿਆਂ ਨੇ ਆਪਣਾ ਆਪ ਵਿਖਾ ਤਾ ਕਿ ਜਿੰਨਾ ਚਿਰ ਆਪਾਂ ਨੰਬਰ ਲੈਨੇ ਓਨਾ ਚਿਰ ਹੀ ਆ। ਬਾਕੀ ਦਰਸ਼ਕਾਂ ਨੂੰ ਤੇ ਆਪਾਂ ਕਹਿ ਨਹੀਂ ਸਕਦੇ, ਜਿਹੜੇ ਚਾਹਣ ਵਾਲੇ ਆ ਉਹ ਆਪਣੇ ਨਾਲ ਆ, ਜਿਹੜੇ ਬਾਕੀਆਂ ਨੂੰ ਚਾਹਣ ਵਾਲੇ ਆ ਉਹ ਤਾਂ ਉਹਨਾਂ ਨੇ ਗੱਲਾਂ ਕਰਨੀਆਂ। ਬਾਕੀ ਮੈਂ ਬਹੁਤ
ਚੰਗਾ ਮਾੜਾ ਟਾਈਮ ਆਵੇ ਸਭ ਤੇ, ਹਰ ਬੰਦਾ ਰੱਖੇ ਵਿਸ਼ਵਾਸ ਰੱਬ ਤੇ, ਕਰਦੇ ਜੋ ਆਕੜ ਉਹ ਰਹਿੰਦੇ ਇਕੱਲੇ ਆ, ਕੱਲ੍ਹ ਦਾ ਪਤਾ ਨਹੀਂ, ਅੱਜ ਪੂਰੀ ਬੱਲੇ ਬੱਲੇ।
ਹਾਂਜੀ, ਇਹ ਕਿਰਪਾ ਬਾਈ ਬਾਬੇ ਤੇ ਸੁੱਟੀ ਆਪਾਂ ਜੀ, ਪ੍ਰਮਾਤਮਾ ਨੇ ਸਾਰਾ ਕੁਝ ਕਰਨਾ ਜੀ। ਬਾਕੀ ਇਹ ਬਹੁਤ ਵਧੀਆ ਆਇਆ ਕਿ ਮਾੜਾ ਟਾਈਮ ਆਇਆ, ਜਿਹੜਾ ਸਾਰਿਆਂ ਨੇ ਵਿਖਾਇਆ ਆਪਣੇ ਆਪ, ਉਹ ਪਲੇਅਰਾਂ ਸਾਰਿਆਂ ਨੇ, ਉਹ ਬਹੁਤ ਆਪਾਂ ਨੂੰ ਕਿ ਖੁਸ਼ੀ ਹੋਈ ਕਿ ਚਲੋ ਕਿ ਇਹ ਵੀ ਮੈਨੂੰ ਪਤਾ ਲੱਗਾ।
ਪੋਜ਼ਿਟਿਵ ਤੇ ਨੈਗੇਟਿਵ ਨਾ ਦੋ ਪੱਖ ਹੁੰਦੇ ਆ, ਦੋ ਪਾਰਟ ਹੁੰਦੇ ਆ। ਜੇ ਪੋਜ਼ਿਟਿਵ ਤੇ ਨੈਗੇਟਿਵ ਦੋ ਪੁਆਇੰਟ ਨਾ ਹੋਣ ਤਾਂ ਗੱਡੀ ਸਟਾਰਟ ਨਹੀਂ ਹੁੰਦੀ। ਤੇ ਵਾਕਈ ਅਪ ਐਂਡ ਡਾਊਨ ਕਰਕੇ ਅੱਜ ਬੈਸਟ ਰਹੇ ਹੋ।
ਬਾਈ ਮੇਰਾ ਆਪਣਾ ਵੀ ਇਹ ਇੱਕ ਦਿਲ ਦੀ ਸੀ ਕਿ ਚਲੋ ਮੈਂ ਮਾੜਾ ਹੋਇਆ, ਮੈਂ ਹੁਣਾ ਵੀ ਇੱਕ ਵਾਰੀ ਚਾਹੁੰਦਾ ਸੀ ਕਿ ਇੱਕ ਵਾਰੀ ਪਤਾ ਲੱਗ ਜੇ ਦਰਸ਼ਕਾਂ ਦਾ। ਚੰਗੇ ਟਾਈਮ ਤਾਂ ਸਾਰੇ ਨਾਲ ਖੜਦੇ ਹੀ ਆ, ਪਰ ਮਾੜੇ ਟਾਈਮ ਜਿਹੜੇ ਜਿਹੜੇ ਉਰਾਂ ਪਰਾਂ ਹੋਏ ਪਲੇਅਰਾਂ ਦਾ ਖਾਸ ਕਰਕੇ ਮੈਂ ਗੱਲ ਕਰਦਾ ਕਿ ਕਈ ਗੱਲਾਂ ਹੀ ਇਦਾਂ ਦੀਆਂ ਕਰਨ ਲੱਗ ਪਏ, ਬਸ ਆ, ਇਦਾਂ ਵਾ, ਉਦਾਂ ਵਾ। ਇਹ ਤਾਂ ਪ੍ਰਮਾਤਮਾ ਦੀ ਬਾਈ ਦੇਣ ਆ ਕਿ ਉਹਨੇ ਚ ਕਰਨਾ ਸਾਰਾ ਕੁਝ, ਕਿ ਅੱਗੇ ਵੀ ਪ੍ਰਮਾਤਮਾ ਕਰਕੇ ਹੀ, ਹੁਣ ਵੀ ਪ੍ਰਮਾਤਮਾ ਕਰਕੇ ਹੀ ਆ।
ਦਬੁਰਜੀ ਵਾਲਾ ਦੀਪ ਕਿਹੜੇ ਉਸ ਖਿਡਾਰੀ ਨੂੰ ਰੋਲ ਮਾਡਲ ਮੰਨਦਾ ਵੀ ਯਾਰ ਉਹਦੀ ਖੇਡ ਤੋਂ ਪ੍ਰਭਾਵਿਤ ਹੋ ਕੇ ਕਬੱਡੀ ਗਰਾਊਂਡ ਦੇ ਵਿੱਚ ਤੁਸੀਂ ਆਏ ਹੋ?
ਬਾਈ ਮੈਂ ਚੋਹਲੇ ਵਾਲੇ ਸੁਖਮਨ ਦੇ ਨਾਲ ਖੇਡਿਆ 2 ਸਾਲ, ਉਹਨੇ ਜੋ ਜੋ ਗੱਲਾਂ ਕਹੀਆਂ ਉਹਦੀਆਂ ਪੂਰੀਆਂ ਵੀ ਹੋਈਆਂ। ਉਹ ਜੋ ਮੈਨੂੰ ਆਂਹਦਾ ਹੁੰਦਾ ਸੀ ਕਿ ਅੱਜ ਉਹਦੇ ਕਰਕੇ ਹੀ ਆ, ਉਹਨੇ ਜੋ ਵੀ ਮੈਨੂੰ ਆਖਿਆ ਸੀ ਉਹ ਅੱਜ ਪੂਰਾ ਹੋਇਆ।
ਤੇ ਅੱਜ ਖੁਸ਼ ਹੋ? ਖੁਸ਼ ਤਾਂ ਤੁਸੀਂ ਹਮੇਸ਼ਾ ਰਹਿੰਦੇ ਹੋ।
ਖੁਸ਼ ਤੇ ਆਪਾਂ ਰਹੀਦਾ ਹੀ ਆ ਜੀ, ਚਲੋ ਭਾਵੇਂ ਮਾੜੇ ਆ ਭਾਵੇਂ ਤਗੜੇ ਆ, ਰਵਾਂਗੇ ਖੁਸ਼ ਹੀ। ਬਾਬਾ ਭਲੀ ਕਰੇ ਜੀ, ਧੰਨਵਾਦ।
ਮਨ ਦੇ ਵਿੱਚ ਕੋਈ ਸੁਪਨਾ ਹੋਵੇ ਵੀ ਪੰਜਾਬ ਦਾ ਸੀਜ਼ਨ, ਵੱਡੇ ਕਬੱਡੀ ਕੱਪ ਆ ਰਹੇ ਆ, ਵੱਡੇ ਪ੍ਰਾਈਜ਼ ਆ ਰਹੇ ਆ, ਉਹ ਕਿਹੜਾ ਪ੍ਰਾਈਜ਼ ਆ ਯਾਰ ਜਿਹੜੇ ਤੇ ਦਿਲ ਆਇਆ ਹੋਵੇ ਵੀ ਆਹ ਅੱਜ ਦੀਪ ਐਕਸ਼ਨਾਂ ਵਾਲੀ ਮਸ਼ੀਨ ਜੇ ਜਿੱਤ ਜੇ ਤੇ ਸਵਾਦ ਆ ਜੇ?
ਬਾਈ ਸਾਰਾ ਕੁਝ ਜਿੱਤ ਲਿਆ ਬਾਬੇ ਦੀ ਕਿਰਪਾ ਨਾਲ, ਲੰਡੀ ਜੀਪ ਦੀ ਹੈ ਕਿ ਹੁਣ ਲੰਡੀ ਜੀਪ ਜਿੱਤਣੀ ਆ, ਬਾਕੀ ਤਾਂ ਬਾਬੇ ਦੀ ਕਿਰਪਾ ਨਾਲ ਸਾਰਾ ਕੁਝ, ਪ੍ਰਮਾਤਮਾ ਨੇ ਕਮੀ ਨਹੀਂ ਛੱਡੀ ਜੀ।
ਤੇ ਦੀਪ ਦੇ ਐਕਸ਼ਨ 2026 ਦੇ ਕਬੱਡੀ, 2025 ਦੇ ਕਬੱਡੀ ਸੀਜ਼ਨ ਇੰਗਲੈਂਡ ਪੈਣਗੇ, ਕੈਨੇਡਾ ਜਾਓਗੇ, ਯੂਰਪ ਜਾਓਗੇ, ਕਿਹੜੇ ਦੇਸ਼ ਦੇ ਵਿੱਚ ਫਿਰ ਜਿਹੜੇ ਤੁਹਾਡੇ ਚਾਹਣ ਵਾਲੇ ਕਹਿਣਗੇ ਵੀ ਦੀਪ ਆਇਆ ਤੇ ਸਵਾਦ ਆਇਆ ਖੇਡ ਕਬੱਡੀ ਦਾ?
ਇਹ ਤਾਂ ਬਾਈ ਕੋਈ ਨਾ, ਹਾਲੇ ਗੱਲ ਕਰੀ ਨਹੀਂ ਕਿਸੇ ਨਾਲ, ਕਰਾਂਗੇ, ਜਿੱਥੇ ਪ੍ਰਮਾਤਮਾ ਨੇ ਦਾਣਾ ਪਾਣੀ ਲਿਖਿਆ ਹੋਇਆ ਉੱਥੇ ਜਾਵਾਂਗੇ ਜੀ।
ਧੰਨਵਾਦ ਤੁਹਾਡਾ, ਗੁੱਡ ਵਿਸ਼ਿਜ਼ ਤੇ ਬਹੁਤ ਸੋਹਣਾ ਖੇਡੇ ਹੋ, ਸ਼ੁਭ ਕਾਮਨਾਵਾਂ ਕਬੱਡੀ ਪ੍ਰੇਮੀਆਂ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਤੁਸੀਂ ਖੇਡਦੇ ਰਹੋ, ਤੁਹਾਡੀ ਖੇਡ ਹੋਰ ਅੱਗੇ ਵੱਲ ਵਧੇ ਤੇ ਤੁਸੀਂ ਖੇਡ ਕਬੱਡੀ ਦੇ ਵਿੱਚ ਵੱਡੀਆਂ ਤਰੱਕੀਆਂ ਮਾਣੋ।
ਧੰਨਵਾਦ ਜੀ, ਬਹੁਤ ਧੰਨਵਾਦ ਭਾਜੀ। ਓਕੇ।
ਧੰਨਵਾਦ। ਇਹ ਸੀ ਦੀਪ ਦਬੁਰਜੀ।